11ਵੇਂ ਉਹਨਾਂ ਦੇ ਗੱਦੀ ਨਸ਼ੀਨ ਤੋਂ ਜੋ ਹੈ ਉਹਨਾਂ ਦੇ ਸ਼ਲੋਕ ਇਕੱਤਰ ਕਰਦੇ ਆ। ਹਾਲਾਂਕਿ ਇਹਦੇ ਤੇ ਕੁਝ ਟਿੱਪਣੀਆਂ ਜਿਨ੍ਹਾਂ ਬਾਰੇ ਮੈਂ ਬਾਅਦ ਚ ਗੱਲ ਕਰਾਂਗਾ। ਔਰ ਇਸ ਤੋਂ ਅੱਗੇ 37 ਤੋਂ
ਆਪਣੇ ਬਹੁਤ ਹੀ ਅੱਛੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਤੁਸੀਂ ਸਾਡੀ ਤੌਬਾ ਕਰਾਤੀ। So give him a larger hand.
ਆ ਚੱਲਦੀ ਹੈ ਤਾਂ ਤੱਤੇ ਤੋਂ ਬਾਅਦ ਸੱਸਾ ਆਉਂਦਾ ਹੈ, ਦੂਜਾ ਦਰਜਾ ਸ। ਜਦੋਂ ਤੌਬਾ ਹੁੰਦੀ ਹੈ ਤਾਂ ਤੌਬਾ ਤੋਂ ਬਾਅਦ ਸੱਸਾ ਹੁੰਦਾ ਹੈ, ਭਾਵ ਸਫਾਈ ਸ਼ੁਰੂ ਹੋ ਜਾਂਦੀ ਹੈ। ਜਦੋਂ ਮਨ ਤਨ, ਮਨ ਤਨ ਬਹੁਤ ਵੈਰਾਗਿਆ, ਨੈਣ ਜੋਤ ਰਸ ਭਿੰਨੇ। ਬੰਦਾ ਸਿੰਘ ਬਹਾਦਰ ਜਦੋਂ ਮਨ ਤਨ ਵੈਰਾਗ ਚ ਆਇਆ, ਗਲ ਚ ਪੱਲਾ ਪਾਇਆ, ਕਹਿੰਦਾ, ਗੁਰੂ ਗੋਬਿੰਦ ਸਿੰਘ ਮਹਾਰਾਜ, ਹੁਕਮ ਕਰੋ ਜੀ, ਕੀ ਕਰਨਾ ਹੈ? ਪਹਿਲਾਂ ਕਿਹਾ ਸੀ ਕਿ ਮੇਰੇ ਡੇਰੇ ਵਿੱਚ ਤੁਸੀਂ ਬੱਕਰੇ ਝਟਕਾ ਤੇ ਡੇਰਾ ਭ੍ਰਿਸ਼ਟ ਹੋ ਗਿਆ। ਉਹਨਾਂ ਨੇ ਕਿਹਾ ਕਿ ਇੱਕ ਕੋਨੇ ਵਿੱਚ ਗੋਦਾਵਰੀ ਨਦੀ ਦੇ ਕਿਨਾਰੇ ਤੇ ਤੇਰੇ ਡੇਰੇ 'ਚ ਕੁਝ ਬੱਕਰੇ ਝਟਕਾਉਣ ਨਾਲ ਤੇਰਾ ਡੇਰਾ ਭ੍ਰਿਸ਼ਟ ਹੋ ਗਿਆ ਤੇ ਹਿੰਦੁਸਤਾਨ ਦੇ ਵਿੱਚ ਜੋ ਅਬਲਾ ਨਾਰੀਆਂ ਦੀ ਪੱਤ ਬੇਪਤੀ ਹੋ ਰਹੀ ਹੈ, ਆਹੂ ਲਾਹੇ ਜਾ ਰਹੇ ਹੈ, ਕੀ ਹਿੰਦੁਸਤਾਨ ਭ੍ਰਸ਼ਟ ਨਹੀਂ ਹੋਇਆ? ਇਹ ਗੱਲਾਂ ਸੁਣਨ ਤੋਂ ਬਾਅਦ ਬੰਦਾ ਸਿੰਘ ਬਹਾਦਰ ਨੇ ਫਿਰ ਤਲਵਾਰ ਚੱਕੀ ਸੀ ਕਿ ਰਾਜ ਬਿਨਾ ਨਹੀਂ ਧਰਮ ਚਲੇ ਹੈ, ਧਰਮ ਬਿਨਾ ਸਭ ਟਲੇ ਮਲੇ ਹੈ। ਤਸੱਵੁਫ ਦੇ ਵਿੱਚ ਉਹ ਲਿਖਦੇ ਆ ਕਿ ਪਹਿਲਾਂ ਤੌਬਾ ਕਰਨੀ, ਫਿਰ ਸਫਾਈ ਕਰਨੀ, ਆਪਣੀ ਅੰਦਰੋਂ ਬਾਹਰੋਂ ਪਵਿੱਤਰ ਕਰਨਾ। ਸਫਾ ਕਰਦੇ ਕਰਦੇ ਵਲਾਇਤ ਹਾਸਲ ਹੁੰਦੀ ਹੈ। ਜੋ ਪੀਰ ਹੈ, ਉਹ ਮੁਰੀਦ ਨੂੰ ਵਲਾਇਤ ਅਤਾ ਫਰਮਾ ਕਰਦਾ ਹੈ। ਵਲਾਇਤ ਦਾ ਭਾਵ ਉਹ ਵਲੀ ਬਣ ਜਾਂਦਾ ਹੈ। ਵਲੀ ਦਾ ਅਰਥ ਉਹਦੇ ਅੰਦਰ ਰੱਬ ਉਹਨੂੰ ਅਪਣਾ ਲੈਂਦਾ, ਉਹਨੂੰ ਆਪਣਾ ਦੋਸਤ ਬਣਾ ਲੈਂਦਾ। ਟ ਸ ਵ, ਤਸੱਵੁਫ। ਫਾਈਨਲ ਆਉਂਦਾ ਫ, ਫੱਫਾ, ਫੇ, ਤਸੱਵੁਫ, ਤੌਬਾ, ਸਫਾਈ ਤੇ ਵਲਾਇਤ। ਭਾਵ ਜਦੋਂ ਰੱਬ ਨੇ ਵੇਖਿਆ, ਅੱਲਾ ਨੇ, ਉਸ ਪਰਵਰਦਿਗਾਰ ਨੇ ਵੇਖਿਆ ਕਿ ਹਾਂ, ਇਹ ਸਹੀ ਹੋ ਚੁੱਕਿਆ ਹੈ, ਉਹਨੂੰ ਨਾਲ ਮਿਲਾ ਲਿਆ, ਆਪਣਾ ਦੋਸਤ ਬਣਾ ਲਿਆ, ਤਾਂ ਲਾਸਟ ਤੇ ਆਉਂਦਾ ਹੈ ਫਨਾ। ਫਨਾ ਹੋ ਜਾਣਾ, ਫਨਾ ਹੋ ਜਾਣਾ। ਇਹ ਆਖਰੀ ਸੂਫੀਵਾਦ ਦੇ ਵਿੱਚ ਮੇਰੇ ਤੋਂ ਵੱਧ ਖਜ਼ਾਨਾ ਬੈਠੇ ਨੇ ਪ੍ਰੋਫੈਸਰ ਸਾਹਿਬ, ਉਹ ਇਸ ਚੀਜ਼ ਤੇ ਜ਼ਿਕਰ ਕਰਨਗੇ। ਔਰ ਜਦੋਂ ਅਸੀਂ ਤਸੱਵੁਫ ਦੀ ਗੱਲ ਕਰਦੇ ਹਾਂ, ਟ, ਸ, ਵ ਤੇ ਫ, ਫ ਤੇ ਫਨਾ ਹੋ ਜਾਣਾ। ਪਰ ਇਸਲਾਮ ਮਤ ਦੇ ਅਨੁਸਾਰ ਜਾਂ ਜੋ ਉਸ ਦਿਨ ਮੁਹੰਮਦ ਅਸ਼ਰਫ ਸਾਹਿਬ ਨੇ ਜੋ ਦੱਸਿਆ ਕਿ ਫਨਾ ਦਾ ਅਰਥ ਇਹ ਨਹੀਂ ਕਿ ਆਪਣੀ ਹਸਤੀ ਮਿਟਾ ਲੈਣੀ ਜਾਂ ਦੂਜੇ ਵਿੱਚ ਮਿਕਸ ਹੋ ਜਾਣਾ। ਉਹਦਾ ਅਰਥ ਹੈ ਇੱਕ ਮਿੱਠੇ ਪਾਣੀ ਦੀ ਬੂੰਦ ਖਾਰੇ ਸਾਗਰ ਵਿੱਚ ਮਿਕਸ ਹੋ ਜਾਂਦੀ ਹੈ, ਉਹ ਪਾਣੀ ਦਾ ਭਾਵ ਵੀ ਬਣ ਜਾਂਦੀ ਹੈ ਤੇ ਆਪਣਾ ਵਜੂਦ ਵੀ ਕਾਇਮ ਰੱਖਦੀ ਹੈ। ਸੋ ਇਸ ਤਰ੍ਹਾਂ ਸ਼ੇਖ ਫਰੀਦ ਜੀ ਉਹ ਪਰੰਪਰਾਵਾਂ ਚਲਾਉਂਦੇ ਅੱਗੇ ਵਧਦੇ ਹੋਏ ਇੱਥੇ ਆਏ। ਅੱਜ ਵੀ ਅਸੀਂ ਉਹਨਾਂ ਨੂੰ ਗੁਰਬਾਣੀ ਦੇ ਵਿੱਚ ਹਰ ਰੋਜ਼ ਸ਼ਬਦਾਂ ਦੇ ਵਿੱਚ, ਕੀਰਤਨ ਦੇ ਵਿੱਚ ਸੁਣਦੇ ਹਾਂ ਤੇ 55ਵਾਂ ਆਗਮਨ ਪੁਰਬ ਮਨਾ ਰਹੇ ਹਾਂ। ਮੇਰੇ ਤੋਂ ਆਪ ਸਭ ਵਿਦਵਾਨਾਂ ਦੀ ਇਸ ਬੈਠਕ ਦੇ ਵਿੱਚ ਸਟੂਡੈਂਟਸ ਦੀ ਹਾਜ਼ਰੀ ਵਿੱਚ ਬੋਲਦਿਆਂ ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਦੋਨੇ ਹੱਥ ਜੋੜ ਕੇ ਮੈਂ ਖਿਮਾ ਜਾਚਨਾ ਕਰਦਾ। ਮੈਂ ਆਪਣੇ ਵਿਚਾਰਾਂ ਨੂੰ ਇੱਥੇ ਹੀ ਰੋਕਦਾ ਜੀ। ਆਓ ਗੱਜ ਕੇ ਫਿਰ ਫਤਿਹ ਦੀ ਸਾਂਝ ਫਤਿਹ ਨਾਲ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਰੀਆ।
ਸਿੰਘ ਜੀ ਖਾਲਸਾ, ਜੋ ਇਸ ਕਾਲਜ ਦੇ, ਇਹਨਾਂ ਸੰਸਥਾਵਾਂ ਦੇ ਫਾਊਂਡਰ ਵੀ ਨੇ, ਚੇਅਰਮੈਨ ਸਾਹਿਬ ਰਹੇ ਨੇ, ਔਰ ਅੱਜ ਜੋ ਵੀ ਅਸੀਂ ਇਹ ਪਰੰਪਰਾਵਾਂ, ਉਹ ਇੱਕ ਵਿਦਵਾਨ ਵੀ ਆ। ਉਹਨਾਂ ਨੇ ਜੋ ਉਹਨਾਂ ਦੇ ਅੰਦਰ ਸਕਾਲਰਲੀ ਉਹਨਾਂ ਦੀ ਜੋ ਝਲਕ ਹੈ, ਉਹਨਾਂ ਦੀਆਂ ਰਚਨਾਵਾਂ ਵਿੱਚ ਸਾਨੂੰ ਮਿਲਦੀ ਹੈ। ਉਹ ਆਪਣੀ ਰਚਨਾ ਬਾਬਾ ਫਰੀਦ ਗੰਜ ਸ਼ਕਰਗੰਜ ਅਤੇ ਫਰੀਦਕੋਟ ਵਿੱਚ ਜ਼ਿਕਰ ਕਰਦੇ ਹਨ ਤੇ ਬੜੇ ਸੋਹਣੇ ਢੰਗ ਨਾਲ ਫਰੀਦ ਬਾਣੀ ਦੇ ਕੁਝ ਸੰਕੇਤ ਦੀ ਵਿਆਖਿਆ ਕਰਦੇ ਹਨ, ਸੱਚੇ ਕੌਣ ਹਨ। ਨਾਲ ਉਹ ਬੈਠ ਕੇ ਆਪਣਾ ਇੱਕ ਸਿਸਟਮ, ਵਿਵਸਥਾ ਐਸਟੈਬਲਿਸ਼ ਕਰਦੇ ਆ ਤੇ ਇੱਕ ਮਤ ਅਨੁਸਾਰ ਇੱਕ ਤੀਸਰੀ ਸੱਤਾ ਹੈ ਜੋ ਸਾਰਾ ਕੁਝ ਚਲਾਉਂਦੀ ਹੈ, ਉਹ ਸੁਪਰੀਮ ਉਹਨੂੰ ਮੰਨਿਆ ਜਾਂਦਾ ਹੈ। ਇਹ ਅਕੈਡਮਿਕ ਪੁਆਇੰਟ ਆਫ View ਤੋਂ, ਅਕਾਦਮਿਕ ਪੁਆਇੰਟ ਆਫ View ਤੋਂ ਵੇਖੀਏ ਜਾਂ ਕਹਿ ਲਓ ਵੀ ਸਪਿਰਚੁਅਲ ਵਿਅਕਤੀ, ਰਿਫਾਰਮਰ ਇਸ ਤਰ੍ਹਾਂ ਦੇ ਹੁੰਦੇ ਆ ਜੋ ਇਕੱਲੇ ਜਾਂਦੇ ਆ ਇਸ ਦੁਨੀਆ ਦੇ ਉੱਤੇ ਔਰ ਚੰਗੀ ਹੈ ਮਹਿਲ ਮਾੜੀਆਂ ਨੂੰ ਤਿਆਗ ਦੇਣਾ ਜਾਂ ਉਹਨਾਂ ਦਾ ਲਾਲਚ ਘੱਟੋ ਘੱਟ ਨਾ ਕਰਨਾ। ਘਰ ਛੱਡਣ ਦੀ ਲੋੜ ਹੀ ਨਹੀਂ, ਘਰੇ ਬੈਠ ਕੇ ਦਰਵੇਸ਼ੀ ਕਮਾਈ ਜਾ ਸਕਦੀ ਹੈ। ਪਰ ਜਿਹੜੇ ਸਾਹਿਬ ਜੋ ਟਿੱਪਣੀ ਵੀ ਕਰਦੇ ਹਨ, ਪ੍ਰੋੜਤਾ ਵੀ ਕਰਦੇ ਹਨ। ਪ੍ਰੋੜਤਾ ਦਾ ਅਰਥ ਹੁੰਦਾ ਉਸ ਚੀਜ਼ ਦੀ ਪਕਿਆਈ ਕਰਨੀ ਵੀ ਹਾਂ, ਜੋ ਇਹ ਗੱਲ ਕਹੀ ਹੈ ਇਹਨੂੰ ਸਰਟੀਫਾਈ। ਸਾਹਿਬ ਜੋ ਟਿੱਪਣੀ ਵੀ ਕਰਦੇ ਹਨ, ਪ੍ਰੋੜਤਾ ਵੀ ਕਰਦੇ ਹਨ। ਪ੍ਰੋੜਤਾ ਦਾ ਅਰਥ ਹੁੰਦਾ ਉਸ ਚੀਜ਼ ਦੀ ਪਕਿਆਈ ਕਰਨੀ ਵੀ ਹਾਂ, ਜੋ ਇਹ ਗੱਲ ਕਹੀ ਹੈ ਇਹਨੂੰ ਸਰਟੀਫਾਈ। ਰੱਬ ਨੂੰ ਚੇਤੇ ਨਹੀਂ ਕਰਦਾ, ਭਾਵ ਕੀਤਾ ਕਰਾਇਆ ਤਜਰਬਾ ਨਹੀਂ ਲੈਂਦਾ। ਜੇ ਮੇਰਾ ਹੱਥ ਅੱਗ ਵਿੱਚ ਝੁਲਸਿਆ ਤਾਂ ਨਹੀਂ, ਮੈਂ ਵੀ ਝੁਲਸਾ ਰਿਹਾ। ਵੈਰ ਮਨੁੱਖ ਨੂੰ ਕੁਰਾਹੇ ਪਾ ਦਿੰਦੇ ਹਨ, ਮਨੁੱਖ ਨੂੰ ਕੁਰਾਹੇ ਪਾ ਦਿੰਦੇ ਹਨ। 16 ਤੋਂ ਲੈ ਕੇ 36 ਨੰਬਰ ਸ਼ਲੋਕ ਵਿੱਚ ਸਹਿਣਸ਼ੀਲਤਾ ਰੱਖਣਾ, ਦੁਨਿਆਵੀ ਲਾਲਚ ਤੋਂ ਬਚਣਾ, ਜਿਹਨੂੰ ਉਰਦੂ ਫਾਰਸੀ ਦੇ ਵਿੱਚ ਨਜ਼ਾਤ ਪਾਉਣਾ ਵੀ ਕਿਹਾ ਜਾਂਦਾ ਹੈ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।